ਆਵਾਜ਼ ਛੋਟੀ ਜ਼ਰੂਰ ਹੈ, ਸਪੀਡ ਹੌਲੀ ਜ਼ਰੂਰ ਹੈ, ਪਰ ਬੰਦ ਨਹੀਂ ਜੇ ਹੋ ਸਕਦੀ। ਇਹ ਬੰਦ ਨਹੀਂ ਜੇ ਹੋਣੀ। ਲਾ ਲਓ ਜ਼ੋਰ ਜਿੱਥੋਂ ਤੱਕ ਲਾਉਣਾ। ਆ ਜਿਹੜਾ ਅੱਜ ਤੁਸੀਂ ਫੈਸਲੇ ਦੀ ਗੱਲ ਕਰਦੇ ਹੋ ਨਾ, ਫੈਸਲਾ ਹੋਇਆ, ਸਾਰਿਆਂ ਨੇ ਕੀਤੀ, ਇਹ ਫੈਸਲਾ ਵੀ ਆ ਜ਼ਬਾਨਾਂ ਦੀ ਗੁਰੂ ਦੇ ਕੋਲੋਂ ਕਰਾਮਾਤ ਹੈਗੀ ਆ ਜ਼ਬਾਨਾਂ ਦੀ। ਦੋ ਹਜ਼ਾਰ ਪੰਦਰਾਂ ਤੋਂ ਤੁਰੇ ਫਿਰਦੇ ਆ, ਬੈਠਾ ਛੋਟਾ ਵੀਰ ਬੱਚਾ ਨੌਜਵਾਨ ਰੁਪਿੰਦਰ ਸਿੰਘ, ਕੁੱਟ-ਕੁੱਟ ਕੇ ਦੁੰਬੇ ਬਣਾਤੇ, ਸਿਰ 'ਚ ਤਮਾਕੂ ਪਾਉਂਦੇ ਰਹੇ, ਚੱਪਲਾਂ ਮਾਰਦੇ ਰਹੇ, ਸੰਤ ਗਿਆਨੀ ਜਰਨੈਲ ਸਿੰਘ ਦੀ ਫੋਟੋ ਰੱਖ ਕੇ ਮਨਾਉਂਦੇ ਰਹੇ ਵੀ ਮੰਨੋ ਤੁਸੀਂ ਬੇਅਦਬੀ ਕੀਤੀ। ਇਦਾਂ ਹੀ ਸੀ, ਇਦਾਂ ਹੀ ਸੀ ਨਾ। ਅੱਛਾ, ਅੱਜ ਆਪ ਮੰਨ ਗਿਆ ਜਾ ਕੇ ਵੀ ਮੈਂ ਹੀ ਕੀਤਾ ਸਾਰਾ ਕੁਝ। ਤੇ ਉਹ ਕਹਿੰਦੇ ਜੀ ਨਰਾਇਣ ਸਿੰਘ ਚੌੜਾ, ਉਹਨੇ ਆਖੇ ਬੜਾ ਪਾਪ ਕਰਤਾ। ਉਹ ਚਾਰ ਪੰਜ ਬੇਹੂਦੇ ਮੈਂਬਰ ਸ਼੍ਰੋਮਣੀ ਕਮੇਟੀ ਚਲੇ ਗਏ, ਆਖੇ ਪੰਥ ਚੋਂ ਛੇਕ ਦਿਓ। ਤੇ ਮੈਂ ਕਹਿੰਦਾ ਜਥੇਦਾਰੋ ਹਿੰਮਤ ਕਰੋ, ਛੇਕ ਦਿਓ ਚੌੜੇ ਨੂੰ, ਤੁਹਾਡੀ ਕਰਤੂਤ ਦਾ ਪਤਾ ਲੱਗ ਜਾਏ, ਤੁਹਾਡੀ ਅਸਲੀਅਤ ਬਾਹਰ ਆਵੇ। ਨਰਾਇਣ ਸਿੰਘ ਚੌੜੇ ਦੇ ਪਿਸਤੌਲ ਵਿੱਚੋਂ ਨਿਕਲੀ ਗੋਲੀ ਗੁਰਮੁਖੋ ਇੱਕੋ ਹੀ ਗੱਲ ਕਹਿ ਕੇ ਗਈ ਹੈ, ਜਥੇਦਾਰੋ ਹੁਣ ਤੁਹਾਡੀ ਜਿਹੜੀ ਲੁੱਕ ਕੇ ਲਾਈ ਹੋਈ ਯਾਰੀ ਬਾਹਰ ਆਉਣੀ ਚਾਹੀਦੀ ਆ, ਤੁਹਾਡਾ ਕੀਤਾ ਹੋਇਆ ਫੈਸਲਾ ਕੌਮ ਨੂੰ ਪ੍ਰਵਾਨ ਨਹੀਂ ਆ। ਇਸ਼ਾਰਾ ਮਾਤਰ ਨਰਾਇਣ ਸਿੰਘ ਚੌੜੇ ਦੀ ਗੋਲੀ ਨੇ ਇਹ ਗੱਲ ਕਹੀ ਆ ਵੀ ਤੁਹਾਡਾ ਕੀਤਾ ਹੋਇਆ ਫੈਸਲਾ ਕੌਮ ਨੂੰ ਪ੍ਰਵਾਨ ਨਹੀਂ ਆ। ਤੇ ਲਾਲਾ ਲਾਲਾ ਹੋ ਗਈ ਨਾ। ਇਹ ਦੁਬਈ 'ਚ ਜਾ ਕੇ ਹੋਈ ਸੀ ਸਾਰੀ ਸੈਟਿੰਗ। ਸ਼ਨੀਵਾਰ ਅਸੀਂ ਮੰਗ ਪੱਤਰ ਦੇਣ ਗਏ ਸੀ, ਜਥੇਦਾਰ ਦੁਬਈ ਬੈਠਾ ਸੀ। ਤੇ ਹੁਣ ਜਥੇਦਾਰੋ ਇੱਥੇ ਅੱਜ ਸੁਖਰਾਜ ਸੋਂ ਨਹੀਂ ਆਇਆ, ਨਾ ਕੰਮ ਪੈ ਗਿਆ ਹੋਣਾ ਕੋਈ, ਉਹਦੇ ਬਾਪ ਤੇ ਗੁਰਜੀਤ ਸਿੰਘ ਬਿੱਟੂ, ਉਹ ਦੋ ਨੌਜਵਾਨ ਸ਼ਹੀਦ ਕੀਤੇ ਇੱਥੇ ਸਾਡੇ ਅੱਖਾਂ ਦੇ ਸਾਹਮਣੇ। ਦਰਸ਼ਨ ਸਿੰਘ ਲੋਹਾਰੇ ਨੂੰ ਸ਼ਹੀਦ ਕੀਤਾ ਲੁਧਿਆਣੇ, ਕਮਲਜੀਤ ਸੁਨਾਮ ਨੂੰ ਕੀਤਾ ਉਧਰ ਮਾਲਵੇ 'ਚ ਸੰਗਰੂਰ, ਤੇ ਡੱਬ ਵਾਲੀ ਵਾਲਾ ਹਰਮਿੰਦਰ ਸਿੰਘ ਵੀ ਸੰਗਰੂਰ, ਤੇ ਚੌੜ ਸਦਮਾ ਵਾਲਾ ਨੌਜਵਾਨ ਗੁਰਦਾਸਪੁਰ ਜਸਪਾਲ ਸਿੰਘ। ਇਹ ਜਿੰਨੇ ਨੌਜਵਾਨ ਸ਼ਹੀਦ ਹੋਏ ਆ, ਮੰਨ ਗਿਆ, ਕਹਿੰਦਾ ਮੇਰੇ ਹੀ ਹੋਏ ਆ ਕਾਰਜਕਾਲ 'ਚ, ਸਾਡੀ ਅਸੀਂ ਲਾਏ ਸੀ, ਮੰਨ ਗਿਆ ਨਾ ਜਥੇਦਾਰੋ, ਮੰਨ ਗਿਆ ਤੁਹਾਡਾ ਇਹ ਨਿਮਾਣਾ ਸਿੱਖ, ਅਖੌਤੀ ਨਿਮਾਣਾ ਸਿੱਖ ਮੰਨ ਗਿਆ। ਤੇ ਹੁਣ ਨਰੈਣ ਸਿੰਘ ਚੌੜੇ ਵੇਰੀ ਪਰਚਾ ਕਰਾਈ ਜਾਂਦੇ ਹੋ। ਮਜਾ ਲਓ ਭਾਂਡੇ, ਮਹੀਨਾ ਮਾਂਜ ਦੂ। ਫਿਰ ਦੂਜੀ ਗੱਲ ਇੱਕ ਹੋਰ, ਬਹੱਤਰ ਤਿਹੱਤਰ ਸਾਲ ਦਾ ਬਜ਼ੁਰਗ ਬੰਦਾ ਜਿਹਦੇ ਅੰਦਰ ਇੰਨੀ ਅੱਗ ਬਲਦੀ ਆ ਵੀ ਮੇਰੇ ਗੁਰੂ ਦੀ ਬੇਅਦਬੀ ਕਰਨ ਵਾਲਿਆਂ ਨਾਲ ਸਹੀ ਫੈਸਲਾ ਨਹੀਂ ਕੀਤਾ, ਉਹਨੇ ਗੋਲੀ ਫੜੀ ਆ, ਤੇ ਨੌਜਵਾਨੀ ਕੀ ਸੋਚਦੀ ਹੋਊ, ਇਹ ਸੋਚ ਕੇ ਵੇਖੋ। ਅਖੇ ਜੀ ਨਿਮਾਣਾ ਸਿੱਖ, ਨਿਮਾਣਾ ਨਹੀਂ ਸਿੱਖ, ਚਾਤਰ, ਬਹਿਰੂਪੀਆ, ਚਾਲਬਾਜ਼। ਇਸ ਕਰਕੇ ਦਲ ਖਾਲਸਾ ਵਾਲੇ ਵੀਰਾਂ ਨੇ ਉਹ ਕੀਤਾ ਐਲਾਨ ਉੱਥੇ ਵੀ ਉਹਦੀ ਦਸਤਾਰ ਦੀ ਕਰਾਂਗੇ ਗੱਲ। ਮੈਂ ਤਾਂ ਕਹਿੰਦਾ ਸਾਰੀਆਂ ਜਥੇਬੰਦੀਆਂ ਨੂੰ ਇੱਕ ਕਾਲ ਕਰਨੀ ਚਾਹੀਦੀ ਆ। ਚਰਨਜੀਤ ਸਿੰਘ ਚੰਨੀ ਖਾਲਸਾ ਪੰਚਾਇਤ ਵਾਲੇ ਆਏ ਆ, ਦਸਤਾਰ ਇਹਨਾਂ ਦੀ ਵੀ ਉਹਨਾਂ ਕੋਲ ਆ, ਉਹਨਾਂ ਨੇ ਲਾਹੀ ਆ। ਮੇਰੀ ਵੀ ਦਸਤਾਰ ਉੱਥੇ ਆ, ਦਲ ਰਣਜੀਤ ਸਿੰਘ ਦਮਦਮੀ ਟਕਸਾਲ ਵਾਲੇ ਦੀ ਵੀ ਉੱਥੇ ਹੀ ਆ, ਸਿਮਰਜੀਤ ਸਿੰਘ ਮਾਨ ਦੀ ਵੀ ਉੱਥੇ ਹੀ ਆ। ਕਿੰਨਿਆਂ ਸਿੱਖਾਂ ਦੀਆਂ ਦਸਤਾਰਾਂ ਲਾਹੀਆਂ, ਜਿਹੜੀ ਛੇ ਜੂਨ ਨੂੰ ਲਾਹ ਕੇ ਲੈ ਜਾਂਦੇ ਪਤਾ ਹੀ ਨਹੀਂ ਲੱਗਦਾ, ਉਹ ਵੀ ਉਹਨਾਂ ਕੋਲ ਹੀ ਆ। ਤੇ ਹਜੇ ਸੱਚੇ ਸਿੱਖ ਆ। ਹੁਣ ਕਿੰਨੀਆਂ ਕੁ ਹੋਰ ਲੁਹਾਵਾਂਗੇ? ਹੁਣ ਜਥੇਦਾਰ ਜਿਹੜਾ ਸਾਡਾ ਨਰਾਇਣ ਸਿੰਘ ਚੌੜਾ, ਉਹਦੀ ਦਸਤਾਰ ਪੰਥ ਦੀ ਦਸਤਾਰ ਆ, ਤੇ ਪੰਥ ਨੂੰ ਰਲ ਮਿਲ ਕੇ ਉਹਦੀ ਦਸਤਾਰ ਵਾਪਸ ਲੈਣ ਦਾ ਉਪਰਾਲਾ ਕਰਨਾ ਚਾਹੀਦਾ, ਜਾਂ ਜਿਹਨੇ ਦਸਤਾਰ ਲਾਹੀ ਆ ਉਹਦੇ ਗੁੱਟ ਗੁੱਟ ਤੋੜਨ ਤਾੜਨ ਦਾ, ਵੱਢਣ ਵੁੱਢਣ ਦਾ ਇੰਤਜ਼ਾਮ ਕਰਨਾ ਚਾਹੀਦਾ, ਤਾਂ ਜਾ ਕੇ ਗੱਲ ਬਣਨੀ ਹੈ, ਇੱਦਾਂ ਗੱਲ ਬਣਨ ਵਾਲੀ ਨਹੀਂ। ਸੋ ਇਸ ਕਰਕੇ ਭਾਈ ਤਕੜੇ ਹੋਵੋ, ਇਕੱਠੇ ਹੋਵੋ, ਆਪਾਂ ਲੜਾਈ ਲੜੀਏ। ਗੋਲੀ ਚੰਗੀ ਨਹੀਂ ਹੁੰਦੀ। ਸੁਖਬੀਰ ਬਾਦਲ ਵੱਲ ਨੂੰ ਗੋਲੀ ਜਿਹੜੀ ਚੱਲੀ ਉਹ ਵੀ ਚੰਗੀ ਨਹੀਂ ਹੈਗੀ। ਅਸੀਂ ਗੋਲੀ ਦਾ ਸੰਤਾਪ ਹੰਢਾਇਆ, ਪਰ ਦੁਸ਼ਟ ਵਾਸਤੇ ਗੋਲੀ ਚੱਲਣੀ ਕੋਈ ਬਹੁਤਾ ਦੁੱਖ ਨਹੀਂ ਮਨਾਉਣਾ ਚਾਹੀਦਾ। ਦੁਸ਼ਟਾਂ ਨੂੰ ਗੁਰੂ ਸਾਹਿਬ ਨੇ, ਪ੍ਰਚਾਰਕਾਂ ਨੂੰ, ਜਿਹੜੇ ਮਸੰਦ ਸੀ, ਪ੍ਰਚਾਰਕ ਸੀ ਉਸ ਟਾਈਮ ਦੇ, ਆਪ ਮਹਾਰਾਜ ਨੇ ਉਹਨਾਂ ਦਾ ਸੋਧਾ ਲਾਇਆ, ਉਹਨਾਂ ਨੂੰ ਤੇਲ ਦੇ ਕੜਾਹਿਆਂ 'ਚ ਸਾੜਿਆ। ਤੇ ਇਹ ਤਾਂ ਦੁਸ਼ਟ ਆ, ਤੇ ਨਰੈਣ ਸਿੰਘ ਚੌੜੇ ਨੂੰ ਸਿਜਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।